ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਇਹ ਪੱਤਿਆਂ ਵਾਲਾ ਦਰਖਤ ਜ਼ਰੂਰ ਲਗਵਾਓਗੇ। ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹਦੇ ਘਰੇ ਇਹ ਦਰਖਤ ਹੈ ਜਾਂ ਜਿਹਦੇ ਗੁਆਂਢ 'ਚ ਇਹ ਦਰਖਤ ਖੜਾ ਹੈ ਜਾਂ ਜਿਹਦੇ ਆਲੇ ਦੁਆਲੇ ਇਹ ਦਰਖਤ ਖੜਾ ਹੈ, ਉਹ ਬੰਦਾ ਬਿਮਾਰ ਹੀ ਨਹੀਂ ਹੋ ਸਕਦਾ।
ਆਪਾਂ ਇੱਕ ਇਹ ਕਹਿ ਸਕਦੇ ਬੀਮਾ, ਬਿਮਾਰੀਆਂ ਦਾ ਬੀਮਾ ਕਰਾਉਣਾ।
ਅੱਛਾ,
ਇਹ ਦਰਖਤ ਬਿਮਾਰੀਆਂ ਦਾ ਬੀਮਾ ਕਰ ਦਿੰਦਾ ਫਰੂਕੀ ਸਾਹਿਬ। ਜੇ ਇਹਦੇ ਘਰੇ ਇਹਦੀ ਖੁਸ਼ਬੂ ਆਉਂਦੀ ਆ ਨਾ, ਬਿਮਾਰੀਆਂ ਤਾਂ ਉਹਦੇ ਨੇੜੇ ਵੀ ਨਹੀਂ ਆਉਂਦੀਆਂ।
ਮਤਲਬ ਜਿਹਦੇ ਘਰੇ ਇਹਦੀ ਖੁਸ਼ਬੂ ਬਿਮਾਰੀਆਂ ਵਾਲੀ ਨਹੀਂ ਆਉਂਦੀ, ਉਹਦੇ ਚੋਂ ਬੋ।
ਬਸ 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 ਇਹਦੇ ਵਿੱਚ ਇੰਨੀ ਜ਼ਿਆਦਾ ਜਾਨ ਪਾਈ ਆ ਨਾ ਪ੍ਰਮਾਤਮਾ ਨੇ, ਇਹ ਬਿਮਾਰੀ ਨੂੰ ਤਾਂ ਜੜ ਚੋਂ ਖਤਮ ਕਰਦਾ ਹੀ ਕਰਦਾ, ਬੰਦੇ ਨੂੰ ਘੋੜੇ ਵਰਗੀ ਤਾਕਤ ਲਿਆ ਦਿੰਦਾ ਬੰਦੇ 'ਚ।
ਜੀ।
ਜੇ ਤੁਸੀਂ ਇਹਨੂੰ ਇਸਤੇਮਾਲ ਕਰ ਲੈਂਦੇ ਹੋ, ਮੈਂ ਕਹਿੰਦਾ ਜੀ ਤੁਹਾਡੇ ਨੇੜੇ ਨਾ ਬੁਖਾਰ ਆਵੇ, ਨਾ ਤੁਹਾਡੇ ਫੋੜੇ ਫਿੰਸੀਆਂ ਨਿਕਲਣ, ਨਾ ਅਲਸਰ ਹੋਣ, ਨਾ ਤੁਹਾਡਾ ਲੀਵਰ ਖਰਾਬ ਹੋਵੇ, ਨਾ ਬਵਾਸੀਰ ਤੁਹਾਡੇ ਨੇੜੇ ਆਵੇ।
ਔਰਤਾਂ ਲਈ ਤੁਸੀਂ ਕਹਿ ਰਹੇ ਹੋ ਵੀ ਵਰਦਾਨ ਤੋਂ ਘੱਟ ਨਹੀਂ ਹੈ ਇਹ ਦਰਖਤ।
ਜਿਨ੍ਹਾਂ ਨੂੰ ਲਕੋਰੀਆ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦੇਮੰਦ ਆ, ਅਤੇ ਜਿਨ੍ਹਾਂ ਦੇ ਬੱਚੇਦਾਨੀ ਦੇ ਵਿੱਚ ਕਈ ਵਾਰੀ ਜ਼ਖਮ ਹੋ ਜਾਂਦੇ ਨੇ ਜਾਂ ਅਲਸਰ ਹੋ ਜਾਂਦੇ ਨੇ ਜਾਂ ਜਿਵੇਂ ਪ੍ਰਾਈਵੇਟ ਪਾਰਟ ਦੇ ਉੱਤੇ ਜ਼ਖਮ ਹੋ ਜਾਂਦੇ ਨੇ, ਫਿੰਸੀਆਂ ਆਉਣ ਲੱਗ ਜਾਂਦੀਆਂ ਨੇ, ਉਹਨਾਂ ਲਈ ਵੀ ਫੇਸ ਪੈਕ ਦੇ ਤੌਰ 'ਤੇ ਵੀ ਬਹੁਤ ਵਧੀਆ ਕੰਮ ਕਰਦਾ।
ਜੀ। ਡਾਕਟਰ ਸਾਹਿਬ, ਬੜੇ ਫਾਇਦੇ ਦੱਸਤੇ ਤੁਸੀਂ, ਹੁਣ ਸਾਨੂੰ ਇਹ ਤਾਂ ਦੱਸ ਦਿਓ ਵੀ ਇਹ ਦਰਖਤ ਹੈ ਕਿਸ ਚੀਜ਼ ਦੇ, ਪੱਤੇ ਕਿਸ ਚੀਜ਼ ਦੇ ਨੇ? ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਇਹਦਾ ਫੇਸ ਪੈਕ ਵੀ ਬਹੁਤ ਵਧੀਆ ਬਣ ਸਕਦਾ, ਫੇਸ ਮਾਸਕ ਬਹੁਤ ਵਧੀਆ ਬਣ ਸਕਦਾ, ਬਿਊਟੀ ਪਾਰਲਰਾਂ ਦੇ ਜਾਣ ਦੀ ਲੋੜ ਹੀ ਨਹੀਂ ਪੈਣੀ ਸਾਡੀਆਂ ਭੈਣਾਂ ਜਿਹੜੀਆਂ ਇਸ ਵੇਲੇ ਵੀਡੀਓ ਦੇਖ ਰਹੀਆਂ।
ਜਿਵੇਂ ਇਹਨੂੰ ਉਬਾਲ ਲੈਣਾ, ਉਬਾਲ ਕੇ ਜਿਹੜਾ ਪਾਣੀ ਆ ਉਹਦੇ ਨਾਲ ਕਾਟਨ ਨਾਲ ਪਹਿਲਾਂ ਸਾਰਾ ਸਾਫ਼ ਕਰ ਲੈਣਾ ਫੇਸ।
ਠੀਕ ਹੈ।
ਫੇਸ ਸਾਫ਼ ਕਰਕੇ ਜਿਹੜਾ ਪਾਣੀ ਥੋੜ੍ਹਾ ਜਿਹਾ ਰਹਿ ਗਿਆ ਉਹਨੂੰ ਮੁਲਤਾਨੀ ਮਿੱਟੀ ਦੇ ਵਿੱਚ ਘੋਲ ਕੇ ਉਹਦਾ ਫੇਸ ਪੈਕ ਬਣਾ ਕੇ ਲਾ ਲੈਣਾ।
ਕਿੰਨੇ ਦਿਨਾਂ 'ਚ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੇਗਾ ਜੀ ਡਾਕਟਰ ਸਾਹਿਬ?
ਥੋੜ੍ਹੇ ਦਿਨਾਂ 'ਚ ਇਹ ਸਾਫ਼ ਕਰ ਦਿੰਦਾ।
ਅਲਸਰ ਵਾਲੇ ਬੰਦੇ ਇਹ ਦਰਖਤ ਦਾ ਇਸਤੇਮਾਲ ਕਿਸ ਤਰੀਕੇ ਨਾਲ ਕਰਨ?
ਇਹਦੀਆਂ ਕਰੁੰਬਲਾਂ ਲੈਣੀਆਂ ਨੇ ਜੀ, ਜਿਹੜੇ ਨਰਮ ਪੱਤੇ ਹੁੰਦੇ ਨੇ ਆ ਮੂਹਰੇ ਵਾਲੇ, ਲੈ ਕੇ ਕੁੱਟ ਕੇ ਚਾਰ ਪੰਜ ਮਿਰਚਾਂ ਪਾ ਕੇ ਉਹਦਾ ਰਸ ਕੱਢ ਲੈਣਾ। ਰਸ ਕੱਢ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਦੋ ਤੋਂ ਤਿੰਨ ਚਮਚ ਜਿਹੜੇ ਰਸ ਨਿਕਲਦੇ ਉਹਨੂੰ ਪੀ ਲਓ ਇੱਦਾਂ ਹੀ।
ਤੇ ਬਵਾਸੀਰ ਵਾਲੇ ਕੀ ਕਰਨਗੇ?
ਇਹਨੂੰ ਉਬਾਲ ਕੇ ਤੁਸੀਂ ਜੇ ਤੁਸੀਂ ਯੂਜ਼ ਕਰਨਾ ਤਾਂ ਇਹਦੇ ਜਿਵੇਂ ਮੰਨ ਲਓ ਮਸੇ ਹੋਏ ਹੋਏ ਨੇ, ਕਾਟਨ ਦੇ ਨਾਲ ਭਿਉਂ ਕੇ ਗੁੱਦਾ ਦੀਵਾਰ ਤੇ ਲਾਉਣ ਨਾਲ ਮਸੇ ਬਹੁਤ ਛੇਤੀ ਬੈਠ ਜਾਂਦੇ ਨੇ। ਜਿਨ੍ਹਾਂ ਨੂੰ ਬੁਖਾਰ ਬਾਰ-ਬਾਰ ਹੁੰਦਾ ਉਹ ਵੀ ਇਹਦਾ ਇੱਕ ਤੋਂ ਦੋ ਚਮਚ ਰਸ ਕੱਢ ਕੇ ਸਵੇਰੇ ਸ਼ਾਮ ਪੀਣਾ ਸ਼ੁਰੂ ਕਰ ਦਿਓ। ਮੈਂ ਕਹਿੰਦਾ ਜੀ ਬੁਖਾਰ ਤਾਂ ਉਹਦੇ ਨੇੜੇ ਨਹੀਂ ਆਉਂਦਾ, ਇੱਕ ਡੇਢ ਸਾਲ ਤਾਂ ਜਮਾਂ ਹੀ ਨੇੜੇ ਨਹੀਂ ਆਉਂਦਾ।
ਤੁਹਾਡੇ ਕੋਲ ਜਿਹੜੇ ਨੁਸਖੇ ਫਾਰਮੂਲੇ ਨੇ ਬੂੰਦਾਂ ਵਾਲੇ, ਇਹ ਇਸ ਤਰ੍ਹਾਂ ਦੇ ਦਰਖਤਾਂ ਦੇ ਵਿੱਚੋਂ ਹੀ ਕੱਢਦੇ ਹੋ ਤੁਸੀਂ?
ਦੇਖੋ ਹੁਣ ਇਹ ਕੌੜੀ ਆ, ਜਦੋਂ ਅਸੀਂ ਇਹਦਾ ਅਰਕ ਕੱਢ ਲਿਆ ਮਿੱਠੀ ਹੋ ਜਾਣੀ ਆ, ਉਹ ਇੱਕ ਅੰਮ੍ਰਿਤ ਤਿਆਰ ਹੋ ਜਾਂਦਾ।
ਠੀਕ ਹੈ। ਕਿਆ ਬਾਤ।
ਜਦੋਂ ਉਹ ਅੰਮ੍ਰਿਤ ਦੀ ਕਹਿੰਦੇ ਹੁੰਦੇ ਨੇ ਇੱਕ ਬੂੰਦ ਅੰਦਰ ਜਾਣੀ ਆ, ਉਹ ਸਰੀਰ ਤੇ ਕੀ ਕਰੂਗੀ ਫਰੂਕੀ ਸਾਹਿਬ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ।
ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਇਹ ਪੱਤਿਆਂ ਵਾਲਾ ਦਰਖਤ ਜ਼ਰੂਰ ਲਗਵਾਓਗੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਜੋੜਾ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਅੱਜ ਤੁਹਾਡੇ ਨਾਲ ਅਸੀਂ ਇਹ ਜਿਹੜੇ ਹਰੇ ਹਰੇ ਪੱਤੇ ਹੈਗੇ ਨੇ, ਅਸੀਂ ਉਹਨਾਂ ਦਾ ਨੁਸਖਾ, ਉਹਨਾਂ ਦਾ ਫਾਰਮੂਲਾ ਅਜਿਹਾ ਸਾਂਝਾ ਕਰਨ ਵਾਲੇ ਹਾਂ ਕਿ ਤੁਸੀਂ ਹੈਰਾਨ ਰਹਿ ਜਾਓਗੇ। ਆਮ ਕਰਕੇ ਇਹ ਦਰਖਤ ਸਾਡੇ ਘਰਾਂ ਦੇ ਆਲੇ ਦੁਆਲੇ ਮਿਲ ਜਾਂਦਾ ਹੈ। ਪਹਿਲਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੀ ਤੇ ਅੱਜ ਕੱਲ੍ਹ ਇਹ ਘਟ ਰਹੇ ਨੇ, ਪਰ ਡਾਕਟਰ ਸਾਹਿਬ ਦੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਇਹ ਪੱਤੇ ਇੰਨੇ ਕੰਮ ਦੇ ਹੋ ਸਕਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਤੁਸੀਂ ਅੱਜ ਫਿਰ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਇਹ ਤੁਹਾਡੇ ਕੋਲੋਂ ਸਮਝਾਂਗੇ ਵੀ ਇਹ ਪੱਤੇ ਕਿਸ ਚੀਜ਼ ਦੇ ਨੇ, ਪਰ ਸਾਨੂੰ ਇਹ ਦੱਸੋ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹਦੇ ਘਰੇ ਇਹ ਦਰਖਤ ਹੈ ਜਾਂ ਜਿਹਦੇ ਗੁਆਂਢ 'ਚ ਇਹ ਦਰਖਤ ਖੜਾ ਹੈ ਜਾਂ ਜਿਹਦੇ ਆਲੇ ਦੁਆਲੇ ਇਹ ਦਰਖਤ ਖੜਾ ਹੈ, ਉਹ ਬੰਦਾ ਬਿਮਾਰ ਹੀ ਨਹੀਂ ਹੋ ਸਕਦਾ।
ਇਹ ਤਾਂ ਆਪਾਂ ਇੱਕ ਇਹ ਕਹਿ ਸਕਦੇ ਬੀਮਾ, ਬਿਮਾਰੀਆਂ ਦਾ ਬੀਮਾ ਕਰਾਉਣਾ।
ਅੱਛਾ
ਇਹ ਦਰਖਤ ਬਿਮਾਰੀਆਂ ਦਾ ਬੀਮਾ ਕਰ ਦਿੰਦਾ ਫਰੂਕੀ ਸਾਹਿਬ ਇਹ ਤਾਂ ਜਿਹੜਾ ਦਰਖਤ ਆ ਨਾ, ਇਹ ਤਾਂ ਜਿਹਦੇ ਘਰੇ ਲੱਗਿਆ ਬਿਮਾਰ ਤਾਂ ਕੀ ਹੋਣਾ, ਕਹਿੰਦੇ ਇਹਦੀ ਤਾਂ ਨਾ ਜਿਹੜੀ ਸਮੈਲ ਹੁੰਦੀ ਆ, ਜਿਹੜੀ ਇਹਦੀ ਖੁਸ਼ਬੂ ਹੁੰਦੀ ਆ, ਜਿਹਦੇ ਘਰੇ ਇਹਦੀ ਖੁਸ਼ਬੂ ਆਉਂਦੀ ਆ ਨਾ, ਬਿਮਾਰੀਆਂ ਤਾਂ ਉਹਦੇ ਨੇੜੇ ਵੀ ਨਹੀਂ ਆਉਂਦੀਆਂ।
ਜੀ। ਹਾਂਜੀ, ਹੂੰ, ਅੱਛਾ, ਮਤਲਬ ਜਿਹਦੇ ਘਰੇ ਇਹਦੀ ਖੁਸ਼ਬੂ ਬਿਮਾਰੀਆਂ ਵਾਲੀ ਨਹੀਂ ਆਉਂਦੀ ਉਹਦੇ ਚੋਂ ਬੋ।
ਬਸ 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 ਇਹੀ ਚੀਜ਼ ਹੈ ਜੀ। ਪਤਾ ਕੀ ਹੈ ਫਰੂਕੀ ਸਾਹਿਬ, ਜਿਹੜੀ ਇਹ ਕੁਦਰਤੀ ਜੜੀਆਂ ਬੂਟੀਆਂ ਨੇ ਨਾ, ਇਹਨਾਂ 'ਚ ਇੰਨੀ ਜ਼ਿਆਦਾ ਜਾਨ ਆ ਨਾ, ਉਹ ਕੈਮੀਕਲ ਇਹਦਾ ਮੁਕਾਬਲਾ ਨਹੀਂ ਕਰ ਸਕਦਾ।
ਹਾਂਜੀ, ਮਤਲਬ ਕੈਮੀਕਲਾਂ ਦਾ ਮੁਕਾਬਲਾ ਵੀ ਨਹੀਂ ਕਰ ਸਕਦੇ ਔਰ ਤੋੜ ਵੀ ਹੈ।
ਮੈਂ ਕਿਹਾ ਜੀ ਤੋੜ ਤਾਂ ਹੈਗਾ ਹੀ ਹੈਗਾ।
ਅੱਛਾ ਜੀ।
ਜੇ ਕਹਿ ਦੇਣ ਨਾ ਵੀ ਲੋਕ ਡੁਪਲੀਕੇਟ ਦਵਾਈਆਂ ਬਣਾ ਕੇ, ਕੈਮੀਕਲ ਬਣਾ ਕੇ ਵੀ ਆ ਕੁਦਰਤ ਨੂੰ ਟੱਕਰ ਦੇ ਦੇਣਗੇ, ਮੈਂ ਕਹਿੰਦਾ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਫਰੂਕੀ ਸਾਹਿਬ, ਕੁਦਰਤ ਨੂੰ ਟੱਕਰ ਦੇ ਜਾਣ ਇਹ ਕੈਮੀਕਲ। ਇਹ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਨਾ, ਇਹਦੇ ਵਿੱਚ ਇੰਨੀ ਜ਼ਿਆਦਾ ਜਾਨ ਪਾਈ ਆ ਨਾ ਪ੍ਰਮਾਤਮਾ ਨੇ, ਇਹ ਬਿਮਾਰੀ ਨੂੰ ਤਾਂ ਜੜ ਚੋਂ ਖਤਮ ਕਰਦਾ ਹੀ ਕਰਦਾ, ਬੰਦੇ ਨੂੰ ਘੋੜੇ ਵਰਗੀ ਤਾਕਤ ਲਿਆ ਦਿੰਦਾ ਬੰਦੇ 'ਚ।
ਜੀ। ਅੱਛਾ ਜੀ।
ਇਹ ਤਾਂ ਇਦਾਂ ਦੀਆਂ ਜੜੀਆਂ ਬੂਟੀਆਂ, ਇਦਾਂ ਦੇ ਪੇੜ ਪੌਦੇ ਨੇ ਫਰੂਕੀ ਸਾਹਿਬ।
ਹੂੰ,
ਅਕਸਰ ਲੋਕਾਂ ਨੇ ਜਿਹੜੇ ਇਹ ਦਰਖਤ ਆ, ਇਹਦਾ ਫਰਨੀਚਰ ਬਣਾਇਆ ਹੋਣਾ, ਇਹਨੂੰ ਸਿਉਂਕ ਤੱਕ ਨਹੀਂ ਸੀ ਲੱਗਦੀ, ਇਹਨੂੰ ਕੋਈ ਕੀੜਾ ਨਹੀਂ ਸੀ ਲੱਗਦਾ।
ਅੱਛਾ ਜੀ, ਠੀਕ ਹੈ।
ਕਿਉਂ ਨਹੀਂ ਸੀ ਲੱਗਦਾ? ਇਹ 'ਚ ਜਾਨ ਹੀ ਇੰਨੀ ਆ।
ਅੱਛਾ ਜੀ।
ਜਦੋਂ ਇਹਦੇ ਨੇੜੇ ਕੀੜਾ ਨਹੀਂ ਆ ਸਕਦਾ ਫਰੂਕੀ ਸਾਹਿਬ, ਜਦੋਂ ਇਹਦੀ ਲੱਕੜ ਨੂੰ ਕੋਈ ਘੁਣਾ ਨਹੀਂ ਲੱਗ ਸਕਦਾ, ਤਾਂ ਸਾਡੇ ਸਰੀਰ ਨੂੰ ਘੁਣਾ ਕਿੱਦਾਂ ਲੱਗਣ ਦੇ ਦੂ ਇਹ?
ਹੂੰ, ਕੀ ਬਾਤ ਹੈ, ਕੀ ਬਾਤ।
ਸਾਡੇ ਸਰੀਰ ਦੇ ਨੇੜੇ ਬਿਮਾਰੀਆਂ ਕਿੱਦਾਂ ਆਉਣ ਦੇ ਦੂ ਫਰੂਕੀ ਸਾਹਿਬ? ਇਹ ਤਾਂ ਇਦਾਂ ਦਾ ਇੱਕ ਪੇੜ ਆ ਜਿਹਦੇ ਮੈਂ ਅਨੇਕਾਂ ਗੁਣ ਗਿਣਾ ਸਕਦਾ।
ਜੀ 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 ਜੀ।
ਜੇ ਤੁਸੀਂ ਇਹਨੂੰ ਇਸਤੇਮਾਲ ਕਰ ਲੈਂਦੇ ਹੋ, ਮੈਂ ਕਹਿੰਦਾ ਜੀ ਤੁਹਾਡੇ ਨੇੜੇ ਨਾ ਬੁਖਾਰ ਆਵੇ, ਨਾ ਤੁਹਾਡੇ ਫੋੜੇ ਫਿੰਸੀਆਂ ਨਿਕਲਣ, ਨਾ ਅਲਸਰ ਹੋਣ, ਨਾ ਤੁਹਾਡਾ ਲੀਵਰ ਖਰਾਬ ਹੋਵੇ, ਨਾ ਤੁਹਾਡੇ ਬਵਾਸੀਰ ਤੁਹਾਡੇ ਨੇੜੇ ਆਵੇ। ਇੱਕ ਫਰੂਕੀ ਸਾਹਿਬ ਬਵਾਸੀਰ ਦੀ ਗੱਲ ਕੀਤੀ ਹੈ ਤਾਂ ਮੈਂ ਸਮਝਾਉਂਗਾ ਅੱਜ ਤੁਹਾਨੂੰ।
ਠੀਕ ਹੈ।
ਹੁਣ ਕਈ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਆਉਂਦੇ ਆ, ਕਹਿੰਦੇ ਜੀ ਦਵਾਈਆਂ ਖਾ ਖਾ ਅੱਕ ਚੁੱਕੇ ਆ, ਬਲੀਡਿੰਗ ਨਹੀਂ ਬੰਦ ਹੁੰਦੀ, ਖੂਨ ਨਹੀਂ ਬੰਦ ਹੁੰਦਾ, ਬਵਾਸੀਰ ਆ ਸਾਨੂੰ ਖੂਨੀ। ਜਦੋਂ ਚੈੱਕਅਪ ਕਰੀਦਾ, ਜਦੋਂ ਉਹਨਾਂ ਨਾਲ ਗੱਲਬਾਤ ਕਰੀਦੀ ਆ, ਕੀ ਪਤਾ ਲੱਗਦਾ ਜੀ ਉਹਨਾਂ ਨੂੰ ਬਵਾਸੀਰ ਨਹੀਂ ਹੈਗੀ, ਉਹਨਾਂ ਦੇ ਪੇਟ ਦੇ ਅੰਦਰ ਅਲਸਰ ਨੇ, ਪੇਟ ਦੇ ਅੰਦਰ ਅਲਸਰ ਨੇ। ਜਦੋਂ ਪੇਟ ਦੇ ਅੰਦਰ ਅਲਸਰ ਹੋ ਗਏ ਫਰੂਕੀ ਸਾਹਿਬ, ਬਲੀਡਿੰਗ ਤਾਂ ਹੋਣੀ ਹੀ ਹੋਣੀ ਆ, ਖੂਨ ਬੰਦ ਨਹੀਂ ਹੁੰਦਾ। ਜਦੋਂ ਅਲਸਰ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਭਰ ਜਾਂਦਾ, ਫੁੱਟ ਜਾਂਦਾ, ਤਾਂ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਲੋਕ ਕਹਿੰਦੇ ਨੇ ਸਾਨੂੰ ਬਵਾਸੀਰ ਆ, ਖਾਈ ਜਾਂਦੇ ਆ ਬਵਾਸੀਰ ਦੀਆਂ ਦਵਾਈਆਂ, ਹੁੰਦੇ ਆ ਪੇਟ ਦੇ ਅਲਸਰ। ਇਹ ਜਿਹੜੀ ਸਾਡਾ
ਫਿਰ ਅਲਸਰ ਤੇ ਬਵਾਸੀਰ 'ਚ ਕੀ ਫਰਕ ਹੈ ਡਾਕਟਰ ਸਾਹਿਬ?
ਦੇਖੋ ਜੀ, ਜਿਹੜਾ ਅਲਸਰ ਹੁੰਦਾ ਉਹ ਪੇਟ ਦੇ ਅੰਦਰ ਆਂਤੜੀਆਂ ਦੇ ਵਿੱਚ ਹੁੰਦੇ ਨੇ।
ਠੀਕ ਹੈ, ਮਤਲਬ ਛਾਲੇ ਛਾਲੇ ਸਟਾਈਲ 'ਚ।
ਜਿਹੜੀ ਬਵਾਸੀਰ, ਹਾਂਜੀ ਛਾਲੇ ਟਾਈਪ ਹੁੰਦਾ। ਜਿਹੜੇ ਹੁੰਦੇ ਨੇ ਸਾਡੇ ਬਵਾਸੀਰ ਹੁੰਦੀ ਆ, ਉਹ ਮੋਹਕੇ ਹੁੰਦੇ ਨੇ। ਜਿਹੜੇ ਗੁੱਦਾ ਦੀਵਾਰ ਦੀ ਸਾਈਡਾਂ ਤੇ ਛੋਟੇ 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 ਮਸੇ ਬਣ ਜਾਂਦੇ ਆ, ਜਿਹਨੂੰ ਕਹਿ ਦਿੰਦੇ ਅਸੀਂ ਮੋਹਕੇ ਬਣ ਜਾਂਦੇ ਨੇ। ਕਈ ਵਾਰ ਕੀ ਹੁੰਦਾ, ਅੰਦਰਲੇ ਪਾਸੇ ਇੱਕ ਜ਼ਖਮ ਹੋ ਜਾਂਦਾ, ਜਾਂ ਕਈਆਂ ਦੇ ਇਹ ਇੰਨੀ ਕੁ ਸਾਈਡ ਤੋਂ ਜਿਹੜੀ ਸਾਡੀ ਪੋਟੀ ਵਾਲੀ ਜਗ੍ਹਾ ਹੁੰਦੀ ਉਹ ਤੋਂ ਸਾਈਡ ਤੋਂ ਇੱਕ ਜਿਹਨੂੰ ਭਕੰਦਰ ਫੋੜਾ ਕਹਿ ਦਿੰਦੇ ਆ, ਇੱਕ ਜ਼ਖਮ ਹੋ ਜਾਂਦਾ, ਜਿਹਦਾ ਇਲਾਜ ਕਰਾ ਕਰਾ ਕੇ ਲੋਕ ਥੱਕ ਜਾਂਦੇ ਨੇ। ਲੋਕ ਇੰਨਾ ਪਰੇਸ਼ਾਨ ਹੋ ਜਾਂਦੇ ਨੇ, ਆਪਰੇਟ ਵੀ ਕਰਾ ਦਿੰਦੇ ਨੇ, ਪਰ ਆਪਰੇਟ ਨਾਲ ਵੀ ਸਹੀ ਨਹੀਂ ਹੁੰਦਾ। ਉਹ ਕੀ ਆ, ਭਰ ਜਾਂਦਾ, ਫੁੱਟ ਜਾਂਦਾ। ਜਦੋਂ ਭਰ ਜਾਂਦਾ ਦਰਦ ਬਹੁਤ ਜ਼ਿਆਦਾ ਹੁੰਦਾ, ਜਦੋਂ ਫੁੱਟ ਜਾਂਦਾ ਤਾਂ ਫਿਰ ਆਰਾਮ ਮਿਲ ਜਾਂਦਾ ਪੇਸ਼ੈਂਟ ਨੂੰ। ਉਹ ਕੀ ਹੁੰਦਾ, ਭਕੰਦਰ ਫੋੜਾ ਹੁੰਦਾ। ਉਹ ਜਿਹੜਾ ਭਕੰਦਰ ਫੋੜਾ ਜੀ, ਉਹ ਛੇਤੀ ਠੀਕ ਨਹੀਂ ਹੁੰਦਾ, ਉਹ ਕਾਫੀ ਜ਼ਿਆਦਾ ਫਰੂਕੀ ਸਾਹਿਬ ਡੂੰਘਾ ਚਲੇ ਜਾਂਦਾ। ਜਿਹੜੀ ਨਸ ਹੁੰਦੀ ਹੈ ਨਾ ਅੰਦਰ, ਉਹਦੇ ਨਾਲ ਜਾ ਕੇ ਟੱਚ ਕਰ ਜਾਂਦਾ। ਜਦੋਂ ਟੱਚ ਕਰਦਾ, ਉਹ ਦਰਦ ਇੰਨੀ ਭਿਆਨਕ ਹੁੰਦੀ ਆ ਉਹਦੀ, ਬੰਦਾ ਨਾ ਬੈਠ ਸਕਦਾ ਨਾ ਉਹ ਸਿੱਧਾ ਲੇਟ ਸਕਦਾ। ਉਹ ਜਾਂ ਤਾਂ ਪਾਸਾ ਲੈ ਕੇ ਲੇਟੂਗਾ ਜਾਂ ਫਿਰ ਉਹ ਥੋੜ੍ਹੀ ਦੇਰ ਬੈਠੂਗਾ, ਫਿਰ ਉੱਠ ਖੜੂਗਾ, ਬੈਠ ਨਹੀਂ ਹੋਣਾ। ਕਿਉਂ? ਦਰਦ ਹੀ ਇੰਨੀ ਹੁੰਦੀ ਹੈ ਇਹਦੀ ਭਕੰਦਰ ਫੋੜੇ ਦੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਬੜੇ ਫਾਇਦੇ ਦੱਸਤੇ ਤੁਸੀਂ, ਹੁਣ ਸਾਨੂੰ ਇਹ ਤਾਂ ਦੱਸ ਦਿਓ ਵੀ ਇਹ ਦਰਖਤ ਹੈ ਕਿਸ ਚੀਜ਼ ਦੇ, ਪੱਤੇ ਕਿਸ ਚੀਜ਼ ਦੇ ਨੇ?
ਫਰੂਕੀ ਸਾਹਿਬ ਨਿੰਮ ਆ ਇਹ, ਸਾਡੇ ਬਜ਼ੁਰਗ ਜਾਣਦੇ ਆ ਨਿੰਮ ਦੇ ਫਾਇਦੇ।
ਓਏ ਹੋਏ, ਅਸੀਂ ਤਾਂ ਨਿੰਮ ਨੂੰ ਬਸ ਪਾਣੀ ਉਬਾਲ ਕੇ ਜ਼ਖਮਾਂ ਤੇ ਲਾਉਣ ਜੋਗਾ ਸਮਝਦੇ ਸੀ।
ਮੈਂ ਕਿਹਾ ਜੀ ਇਹਦਾ ਇਸਤੇਮਾਲ ਕਰਨ ਨਾਲ ਜਿੰਨਾ ਪੁਰਸ਼ਾਂ ਦੇ ਜਿਨ੍ਹਾਂ ਦੇ ਵਿੱਚ ਕਹਿੰਦੇ ਨੇ ਤਮਾ ਜ਼ਿਆਦਾ ਵੱਧ ਜਾਂਦੀ ਆ, ਜਿਹਨੂੰ ਅਗਨੀ ਜ਼ਿਆਦਾ ਕਹਿ ਦਿੰਦੇ ਆ ਵੱਧ ਜਾਂਦੀ ਆ, ਜਿਨ੍ਹਾਂ ਦੇ ਵਿੱਚ ਕਾਮ ਵਾਸ਼ਨਾ ਜ਼ਿਆਦਾ ਵੱਧ ਜਾਂਦੀ ਆ, ਉਹਨੂੰ ਸ਼ਾਂਤ ਕਰ ਦਿੰਦੀ ਆ ਇਹ ਨਿੰਮ।
ਠੀਕ ਹੈ,
ਜੇ ਇਹਦਾ ਇੱਕ ਇੱਕ ਚਮਚ ਰਸ ਦਾ ਪੀਣਾ ਸ਼ੁਰੂ ਕਰ ਦਿਓ ਜਾਂ ਇਹਦਾ ਕਾੜਾ ਬਣਾ ਕੇ ਪੀ ਲਓ।
ਬਿਲਕੁਲ ਹੀ ਸ਼ਾਂਤ ਕਰ ਦੋ ਜੀ।
ਨਹੀਂ, ਬਿਲਕੁਲ ਸ਼ਾਂਤ ਨਹੀਂ, ਨਾ ਮਰਦ ਨਹੀਂ ਕਰਦੀ ਇਹ, ਬੰਦੇ ਨੂੰ ਸ਼ਾਂਤ ਕਰ ਦੂ। ਸ਼ਾਂਤ ਕਰਕੇ ਉਹਨੂੰ ਗ੍ਰਹਿਸਤ ਜੀਵਨ ਲਈ ਤਾਂ ਓਕੇ ਰੱਖੂ, ਪਰ ਜਿਹੜੀ ਉਹਦੀ ਅਗਨੀ ਆ ਜ਼ਿਆਦਾ, ਜਿਹੜਾ ਉਹਦਾ ਜ਼ਿਆਦਾ
ਠੀਕ ਹੈ, ਜ਼ਿਆਦਾ ਅੱਗ ਨਹੀਂ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਨੇ ਬਹੁਤੀ ਅੱਗ ਲੱਗੀ ਹੋਈ ਹੈ ਪੰਜਾਬੀ 'ਚ।
ਬਸ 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 ਉਹੀ ਚੀਜ਼ ਹੈ ਜੀ, ਬਹੁਤ ਹੀ ਅੱਗ ਲੱਗਿਆ, ਦਿਮਾਗ ਖਰਾਬ ਹੀ ਰਹਿੰਦਾ, ਉਹ ਚੀਜ਼ ਨੂੰ ਸ਼ਾਂਤ ਕਰਕੇ ਉਹਨੂੰ ਸੰਤੁਸ਼ਟੀ ਦੇ ਦੂਗਾ, ਪਰ ਗ੍ਰਹਿਸਤ ਜੀਵਨ ਉਹਦਾ ਇੰਨਾ ਸ਼ਾਨਦਾਰ ਰਹੂਗਾ ਜਿੰਨਾ ਕਹਿ ਦੋ ਜੀ।
ਹੂੰ ਜੀ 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 ਜੀ। ਸੋ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਵੀ। ਅਸੀਂ ਅੱਜ ਨਿੰਮ ਦੇ ਹੇਠਾਂ ਖੜੇ ਹਾਂ ਔਰ ਡਾਕਟਰ ਸਾਹਿਬ ਨੇ ਬਹੁਤ ਜ਼ਿਆਦਾ ਡੂੰਘੀ ਜਾਣਕਾਰੀ ਨਿੰਮ ਦੇ ਬਾਬਤ ਦਿੱਤੀ ਹੈ। ਅਸੀਂ ਉਹ ਵੀ ਦੱਸਾਂਗੇ ਵੀ ਇਹਦਾ ਇਸਤੇਮਾਲ ਕਿਸ ਤਰੀਕੇ ਨਾਲ ਕਰਨਾ ਹੈ। ਔਰਤਾਂ ਲਈ ਤੁਸੀਂ ਕਹਿ ਰਹੇ ਹੋ ਵੀ ਵਰਦਾਨ ਤੋਂ ਘੱਟ ਨਹੀਂ ਹੈ ਇਹ ਦਰਖਤ।
ਔਰਤਾਂ ਲਈ ਕਾਫੀ ਵਧੀਆ ਫਾਇਦੇਮੰਦ ਆ, ਜਿਨ੍ਹਾਂ ਨੂੰ ਲਕੋਰੀਆ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦੇਮੰਦ ਆ, ਅਤੇ ਜਿਨ੍ਹਾਂ ਦੇ ਬੱਚੇਦਾਨੀ ਦੇ ਵਿੱਚ ਕਈ ਵਾਰੀ ਜ਼ਖਮ ਹੋ ਜਾਂਦੇ ਨੇ ਜਾਂ ਅਲਸਰ ਹੋ ਜਾਂਦੇ ਨੇ, ਜਾਂ ਜਿਵੇਂ ਪ੍ਰਾਈਵੇਟ ਪਾਰਟ ਦੇ ਉੱਤੇ ਜ਼ਖਮ ਹੋ ਜਾਂਦੇ ਨੇ, ਫਿੰਸੀਆਂ ਆਉਣ ਲੱਗ ਜਾਂਦੀਆਂ ਨੇ, ਉਹਦੇ ਲਈ ਵੀ ਬਹੁਤ ਜ਼ਿਆਦਾ ਇਹਨਾਂ ਦਾ ਕਾੜਾ ਬਣਾ ਕੇ ਪੀ ਲਓ, ਜਾਂ ਇਹਨਾਂ ਨੂੰ ਇਹਨਾਂ ਦਾ ਰਸ ਕੱਢ ਕੇ ਪੱਤਿਆਂ ਦਾ ਸਵੇਰੇ ਸ਼ਾਮ ਇੱਕ ਇੱਕ ਚਮਚਾ ਲੈ ਕੇ ਪੀ ਖਾ ਲਓ ਖਾ ਲਓ।
ਜੀ ਜੀ ਜੀ, ਠੀਕ ਹੈ। ਜੀ ਜੀ ਪਰ ਰਸ ਬਾਬਤ ਡਾਕਟਰ ਸਾਹਿਬ ਕਹਿੰਦੇ ਨੇ ਵੀ ਜੇਕਰ ਇਹਦਾ ਜ਼ਿਆਦਾ ਇਸਤੇਮਾਲ ਕਰ ਲਈਏ ਅਸੀਂ ਰਸ ਬਾਬਤ ਤੇ ਅੱਖਾਂ ਤੇ ਵੀ ਬੜਾ ਅਸਰ ਪਾਉਂਦੀ ਹੈ ਨਿੰਮ।
ਨਹੀਂ ਜੀ, ਇੱਦਾਂ ਨਹੀਂ ਹੁੰਦਾ, ਇਹ ਬਲੱਡ ਨੂੰ ਸਾਫ਼ ਕਰਦਾ ਹੈ।
ਠੀਕ ਹੈ
ਇਹ ਚਿਹਰੇ ਲਈ ਵੀ ਜਿਨ੍ਹਾਂ ਦੇ ਫਿੰਸੀਆਂ ਹੋਣ, ਛਾਈਆਂ ਹੋਣ, ਦਾਗ ਧੱਬੇ ਹੋਣ, ਜਿਨ੍ਹਾਂ ਦੇ ਫਿੰਸੀਆਂ ਨਿਕਲਦੀਆਂ ਬਾਅਦ ਚੋਂ ਦਾਗ ਪੈ ਜਾਂਦੇ ਨੇ, ਉਹਨਾਂ ਲਈ ਵੀ ਫੇਸ ਪੈਕ ਦੇ ਤੌਰ 'ਤੇ ਵੀ ਬਹੁਤ ਵਧੀਆ ਕੰਮ ਕਰਦਾ।
ਜੀ, ਹਾਂਜੀ ਹਾਂਜੀ ਹਾਂ, ਕੀ ਬਾਤ ਹੈ। ਚਲੋ ਅਸੀਂ ਫੇਸ ਪੈਕ ਸਮਝਾਂਗੇ ਕਿਸ ਤਰੀਕੇ ਨਾਲ ਦਾ ਫੇਸ ਪੈਕ ਇਸਤੇਮਾਲ ਕਰਨਾ ਹੈ ਇਸ ਦਰਖਤ ਦਾ। ਨਿੰਮ ਦੇ ਦਰਖਤ ਦਾ ਬਣਾ ਕੇ ਜੇਕਰ ਤੁਸੀਂ ਫੇਸ ਪੈਕ ਲਗਾਓਗੇ ਤਾਂ ਵੱਡੇ ਵੱਡੇ ਜਿਹੜੇ ਬਿਊਟੀ ਪਾਰਲਰ ਤੁਹਾਡੇ ਸਾਹਮਣੇ ਫੇਲ ਹੋ ਸਕਦੇ ਨੇ। ਇਹ ਪੁੱਛਾਂਗੇ ਕਿਸ ਤਰੀਕੇ ਨਾਲ। ਅੱਛਾ ਡਾਕਟਰ ਸਾਹਿਬ, ਅਲਸਰ ਦੀ ਗੱਲ ਤੁਸੀਂ ਕੀਤੀ, ਬਵਾਸੀਰ ਦੀ ਤੁਸੀਂ ਗੱਲ ਕੀਤੀ, ਭਗੰਦਰ ਦੀ ਗੱਲ ਤੁਸੀਂ ਕੀਤੀ। ਅੱਛਾ ਸਾਨੂੰ ਇਹ ਦੱਸੋ ਵੀ ਜਿਹੜਾ ਅਲਸਰ ਹੈਗਾ, ਅਲਸਰ ਵਾਲੇ ਬੰਦੇ ਇਹ ਦਰਖਤ ਯਾਨੀ ਕਿ ਨਿੰਮ ਦਾ ਇਸਤੇਮਾਲ ਕਿਸ ਤਰੀਕੇ ਨਾਲ ਕਰਨ?
ਦੇਖੋ ਫਰੂਕੀ ਸਾਹਿਬ, ਇਹਦੇ ਦੋ ਤਰੀਕੇ ਲੈ ਸਕਦੇ, ਜਿੱਦਾਂ ਮੈਡਮ ਨੇ ਦੱਸਿਆ ਤੁਹਾਨੂੰ। ਇਹਨੂੰ ਉਬਾਲ ਕੇ ਵੀ ਅਸੀਂ ਲੈ ਸਕਦੇ ਹਾਂ। ਇਹਦੀਆਂ ਕਰੁੰਬਲਾਂ ਲੈਣੀਆਂ ਨੇ ਜੀ, ਜਿਹੜੇ ਨਰਮ ਪੱਤੇ ਹੁੰਦੇ ਨੇ ਆ ਮੂਹਰੇ ਵਾਲੇ, ਕਰੁੰਬਲਾਂ ਦਾ ਇਹਦਾ ਕਾੜਾ ਬਣਾਉਣਾ ਇਹਦਾ, ਜਾਂ ਇਹਨੂੰ ਨਾ ਕੁੱਟ ਕੇ, ਹਾਂਜੀ, ਇਹਦੀ ਚਟਣੀ ਜੀ ਬਣਾ ਲਓ ਕੁੱਟ ਕੇ।
ਠੀਕ ਹੈ, ਨਰਮ ਨਰਮ ਪੱਤਿਆਂ ਦਾ। ਠੀਕ ਹੈ,
ਇਹਦੇ ਵਿੱਚ ਨਾ ਜਿਹਨੂੰ ਬਵਾਸੀਰ ਆ, ਜਿਨ੍ਹਾਂ ਨੂੰ ਖੂਨ ਵੀ ਆਉਂਦਾ ਨਾਲ, ਉਹਨਾਂ ਨੇ ਤਿੰਨ ਤੋਂ ਚਾਰ ਮਿਰਚਾਂ ਕਾਲੀਆਂ ਲੈ ਕੇ ਇਹਦੇ ਵਿੱਚ ਕੁੱਟ ਕੇ ਚੰਗੀ ਤਰ੍ਹਾਂ, ਇਹਦੇ ਵਿੱਚ ਇੰਨੇ ਕੁ ਪੱਤੇ ਲੈ ਲਓ, ਪੰਜ ਸੱਤ ਕੁ ਪੱਤੇ ਲੈ ਕੇ ਕੁੱਟ ਕੇ ਚਾਰ ਪੰਜ ਮਿਰਚਾਂ ਪਾ ਕੇ ਉਹਦਾ ਰਸ ਕੱਢ ਲੈਣਾ।
ਹਾਂਜੀ, ਠੀਕ ਹੈ,
ਰਸ ਕੱਢ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਦੋ ਤੋਂ ਤਿੰਨ ਚਮਚ ਜਿਹੜੇ ਰਸ ਨਿਕਲਦੇ ਉਹਨੂੰ ਪੀ ਲਓ ਇੱਦਾਂ ਹੀ, ਚਾਹੇ ਖਾਲੀ ਪੇਟ ਪੀ ਲਓ, ਚਾਹੇ ਤੁਸੀਂ ਪੀ ਲਓ ਇਹਨੂੰ ਰੋਟੀ ਤੋਂ ਬਾਅਦ ਅੱਧੇ ਘੰਟੇ ਬਾਅਦ।
ਠੀਕ ਹੈ,
ਇਹ ਇਕੱਲੇ ਅਲਸਰ ਨਹੀਂ ਫਰੂਕੀ ਸਾਹਿਬ ਠੀਕ ਕਰਦਾ, ਇਹ ਮੂੰਹ ਦੇ ਵਿੱਚ ਲੋਕ ਪਹਿਲਾਂ ਸਾਡੇ ਬਜ਼ੁਰਗ ਕੀ ਕਰਦੇ ਸੀ, ਇਹਦੀ ਦਾਤਣ ਕਰਦੇ ਸੀਗੇ, ਉਹਨਾਂ ਦੇ ਦੰਦ ਵੀ ਮਜ਼ਬੂਤ ਰਹਿੰਦੇ ਸੀਗੇ, ਮਸੂੜੇ ਉਹਨਾਂ ਦੇ ਜਿਹੜੇ ਸੀਗੇ ਜਿਨ੍ਹਾਂ ਦੇ ਵਿੱਚ ਕਹਿੰਦੇ ਪਸ ਪੈ ਜਾਂਦੀ ਸੀ, ਬਲੀਡਿੰਗ ਹੁੰਦੀ ਸੀਗੀ, ਬਲੱਡ ਨਿਕਲਣ ਲੱਗ ਜਾਂਦਾ ਸੀਗਾ, ਖੂਨ ਨਿਕਲਣ ਲੱਗ ਜਾਂਦਾ ਸੀਗਾ, ਜਾਂ ਕੁਝ ਖਾਣ ਲੱਗੇ ਦੰਦ ਹਿੱਲਣ ਲੱਗ ਜਾਂਦੇ, ਕਮਜ਼ੋਰ ਹੋ ਜਾਂਦੇ ਸੀ, ਉਹ ਇਹਨਾਂ ਨੂੰ ਸਟਰੋਂਗ ਕਰ ਦਿੰਦੀ ਸੀ।
ਹਾਂਜੀ, ਕਰਦੇ ਸੀ।
ਇਹਦੇ ਵਿੱਚ ਫਰੂਕੀ ਸਾਹਿਬ ਇਕੱਲੇ ਦੰਦਾਂ ਤੇ ਜਾਂ ਅਲਸਰਾਂ ਤੇ ਨਹੀਂ, ਬਵਾਸੀਰ ਤੇ ਨਹੀਂ, ਇਹਦੇ ਤਾਂ ਬੁਖਾਰ ਤੇ ਵੀ ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ।
ਬੁਖਾਰ ਤੇ ਕਿਵੇਂ ਜੀ?
ਜਿਨ੍ਹਾਂ ਨੂੰ ਬੁਖਾਰ ਬਾਰ-ਬਾਰ ਹੁੰਦਾ, ਉਹ ਵੀ ਇਹਦਾ ਇੱਕ ਤੋਂ ਦੋ ਚਮਚ ਰਸ ਕੱਢ ਕੇ ਸਵੇਰੇ ਸ਼ਾਮ ਪੀਣਾ ਸ਼ੁਰੂ ਕਰ ਦਿਓ। ਮੈਂ ਕਹਿੰਦਾ ਜੀ ਬੁਖਾਰ ਤਾਂ ਉਹਦੇ ਨੇੜੇ ਨਹੀਂ ਆਉਂਦਾ, ਇੱਕ ਡੇਢ ਸਾਲ ਤਾਂ ਜਮਾਂ ਹੀ ਨੇੜੇ ਨਹੀਂ ਆਉਂਦਾ, ਜਮਾਂ ਹੀ ਬੁਖਾਰ ਤੋਂ ਛੁਟਕਾਰਾ।
ਕਿਆ ਕਿੰਨੇ ਦਿਨ ਪੀ ਲਈਏ ਜੀ?
ਮੈਂ ਕਿਹਾ ਜੀ ਇਹਨੂੰ ਨਾ ਇੱਕੀ ਤੋਂ ਤੀਹ ਦਿਨ ਦੇ ਇਸਤੇਮਾਲ ਕਰਨਾ ਚਾਹੀਦਾ। ਜਿਨ੍ਹਾਂ ਨੂੰ ਮੰਨ ਲਓ ਉੱਦਾਂ ਵੈਸੇ ਆਪਾਂ ਇੱਕ ਬਿਮਾਰੀਆਂ ਤੋਂ ਕਹਿੰਦੇ ਹੁੰਦੇ ਨੇ ਬਚਣ ਵਾਸਤੇ ਅਸੀਂ ਇਸਤੇਮਾਲ ਕਰਨਾ, ਉਹਨਾਂ ਲਈ ਬਹੁਤ ਵਧੀਆ ਇਹ।
ਬਚਣ ਵਾਸਤੇ। ਠੀਕ ਹੈ, ਠੀਕ ਹੈ।
ਜੇ ਤੁਹਾਨੂੰ ਲੰਬੇ ਸਮੇਂ ਤੋਂ ਕੋਈ ਪ੍ਰੋਬਲਮ ਚੱਲੀ ਆ ਰਹੀ ਆ, ਬਿਮਾਰੀ ਆ, ਤਾਂ ਤੁਸੀਂ ਇਹਨੂੰ ਤਿੰਨ ਮਹੀਨੇ ਵੀ ਯੂਜ਼ ਕਰ ਸਕਦੇ ਹੋ। ਇਹ ਜਿਵੇਂ ਤੁਸੀਂ ਪੁੱਛਿਆ ਮੈਡਮ ਨੂੰ ਜੀ, ਇਹਦਾ ਅੱਖਾਂ ਤੇ ਕਹਿੰਦੇ ਨੇ ਜ਼ਿਆਦਾ ਇਸਤੇਮਾਲ ਕਰਨ ਨਾਲ ਅੱਖਾਂ ਤੇ ਇਹਦਾ ਪ੍ਰਭਾਵ ਪੈਂਦਾ ਇਹਦਾ।
ਹਾਂਜੀ ਹਾਂਜੀ, ਸਾਨੂੰ ਇਹੀ ਦੱਸਿਆ ਗਿਆ ਜੀ।
ਇਹਦੇ ਵਿੱਚ ਕੀ ਆ, ਜੇ ਤੁਸੀਂ ਇਹਦੀ ਜ਼ਿਆਦਾ ਮਾਤਰਾ ਲੈਂਦੇ ਹੋ ਫਰੂਕੀ ਸਾਹਿਬ, ਜੇ ਮੰਨ ਲਓ ਹੁਣ ਮੈਂ ਤਾਂ ਦੱਸਿਆ ਤੁਹਾਨੂੰ ਵੀ ਇੰਨੇ ਕੁ ਪੱਤੇ ਲੈਣੇ ਆ, ਪੰਜ ਚਾਰ ਕੁ ਪੱਤੇ ਤੁਸੀਂ ਲੈ ਲਏ ਜੀ, ਆ ਹੁਣ ਚੱਕ ਕੇ ਇੰਨੇ ਸਾਰੇ ਐ ਕੱਟ ਕੇ ਉਹਨੂੰ ਕੁੱਟਿਆ, ਕੁੱਟ ਕੇ ਉਹਨੂੰ ਕਿਹਾ ਜੀ ਇਹ 'ਚ ਜਿੰਨਾ ਕੁ ਨਿਕਲਦਾ ਕੱਢ ਲਓ, ਪੀ ਲਓ, ਉਹ ਤੁਹਾਨੂੰ ਨੁਕਸਾਨ ਕਰੂਗਾ।
ਛੇ ਸੱਤ ਪੱਤੇ, ਠੀਕ ਹੈ, ਠੀਕ ਹੈ,
ਜਿੰਨੀ ਮਾਤਰਾ ਦੱਸੀ ਹੁੰਦੀ ਆ ਉਹ ਮਾਤਰਾ ਦੇ ਹਿਸਾਬ ਨਾਲ ਤੁਸੀਂ ਕਿਸੇ ਵੀ ਜੜੀ ਬੂਟੀ ਨੂੰ ਯੂਜ਼ ਕਰਦੇ ਹੋ ਤਾਂ ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਦੇਖਣ ਨੂੰ ਮਿਲਦੇ। ਇਹਨੂੰ ਤਿੰਨ ਤੋਂ ਚਾਰ ਮਹੀਨੇ ਤੱਕ ਆਪਾਂ ਲਗਾਤਾਰ ਯੂਜ਼ ਕਰ ਸਕਦੇ ਹਾਂ, ਕੋਈ ਨਿਗਾਹ ਤੇ ਅਸਰ ਨਹੀਂ ਪੈਂਦਾ, ਕੋਈ ਤੁਹਾਨੂੰ ਨਹੀਂ। ਇਹ ਇਹਦੀ ਤਸੀਰ ਠੰਡੀ ਹੁੰਦੀ ਆ ਫਰੂਕੀ ਸਾਹਿਬ।
ਠੀਕ ਹੈ,
ਜਿਵੇਂ ਹੁਣ ਸਰਦੀ ਦਾ ਟਾਈਮ ਆ, ਸਰਦੀ ਦੇ ਵਿੱਚ ਜਿੰਨਾ ਦੀ ਤਸੀਰ ਠੰਡੀ ਆ, ਜਿਨ੍ਹਾਂ ਨੂੰ ਨਜ਼ਲਾ ਜ਼ੁਕਾਮ ਜ਼ਿਆਦਾ ਰਹਿੰਦਾ, ਰੇਸ਼ਾ ਰਹਿੰਦਾ, ਥੋੜ੍ਹਾ ਜਿਹਾ ਦੇਖ ਕੇ ਇਹਦਾ ਇਸਤੇਮਾਲ ਕਰਨ, ਉਹਦੇ ਵਿੱਚ ਕਾਲੀਆਂ ਮਿਰਚਾਂ ਪਾ ਕੇ ਕਰਨ, ਥੋੜ੍ਹੀ ਕਾਲੀ ਮਿਰਚ ਪਾ ਲੈਣੀ ਆ ਤਿੰਨ ਚਾਰ ਕੁ, ਫਿਰ ਇਹਦਾ ਪ੍ਰਯੋਗ ਕਰਨਾ।
ਠੀਕ ਹੈ, ਠੀਕ ਹੈ ਜੀ
ਜਿਨ੍ਹਾਂ ਨੂੰ ਜ਼ਿਆਦਾ ਅਗਨੀ ਵਧੀ ਰਹਿੰਦੀ ਆ, ਜਿਨ੍ਹਾਂ ਦੇ ਅੰਦਰ ਜ਼ਿਆਦਾ ਕਹਿੰਦੇ ਹੁੰਦੇ ਨੇ ਜ਼ਿਆਦਾ ਜਿਵੇਂ ਮੰਨ ਲਓ ਸੇਕ ਨਿਕਲਦਾ, ਹੱਥਾਂ ਪੈਰਾਂ 'ਚੋਂ ਸੇਕ, ਸਰੀਰ 'ਚੋਂ ਸੇਕ, ਪੇਟ ਦੀ ਅਗਨੀ ਸ਼ਾਂਤ ਕਰਨ ਲਈ ਬਹੁਤ ਵਧੀਆ ਠੰਡਾ ਨੁਸਖਾ ਇਹ ਇਸਤੇਮਾਲ ਕਰੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ।
ਜੀ ਜੀ ਜੀ। ਤੇ ਬਵਾਸੀਰ ਵਾਲੇ ਕੀ ਕਰਨ ਜੀ?
ਬਵਾਸੀਰ ਵਾਲਿਆਂ ਨੇ ਵੀ ਮੈਂ ਦੱਸਿਆ ਵੀ ਤਿੰਨ ਤੋਂ ਚਾਰ ਮਿਰਚਾਂ ਇਹਦੇ ਵਿੱਚ ਪਾ ਕੇ ਥੋੜ੍ਹੇ ਜਿਹੇ ਪੱਤੇ ਲੈ ਕੇ ਤੇ ਕੁੱਟ ਕੇ ਇਹਦਾ ਰਸ ਇੱਕ ਤੋਂ ਦੋ ਚਮਚ ਪੀਣਾ। ਇਹਨੂੰ ਉਬਾਲ ਕੇ ਤੁਸੀਂ ਜੇ ਤੁਸੀਂ ਯੂਜ਼ ਕਰਨਾ ਤਾਂ ਇਹਦੇ ਜਿਵੇਂ ਮੰਨ ਲਓ ਮਸੇ ਹੋਏ ਹੋਏ ਨੇ, ਇਹਦੇ ਟਕੋਰ ਵੀ ਕਰ ਸਕਦੇ ਆਪਾਂ।
ਜੀ ਜੀ,
ਕਾਟਨ ਦੇ ਨਾਲ ਭਿਉਂ ਕੇ ਗੁੱਦਾ ਦੀਵਾਰ ਤੇ ਲਾਉਣ ਨਾਲ ਮਸੇ ਬਹੁਤ ਛੇਤੀ ਬੈਠ ਜਾਂਦੇ ਨੇ। ਜਿਨ੍ਹਾਂ ਨੂੰ ਦਾਦ ਖਾਜ ਖੁਜਲੀ ਹੋ ਗਈ, ਜਿਨ੍ਹਾਂ ਦੇ ਪੁਰਾਣੀ ਤੋਂ ਪੁਰਾਣੀ ਕੋਈ ਸਕਿਨ ਅਲਰਜੀ ਹੋ ਗਈ, ਉਹਦੇ ਤੇ ਵੀ ਬਹੁਤ ਵਧੀਆ ਕੰਮ ਕਰਦੇ ਆ।
ਹਾਂਜੀ,
ਤੁਸੀਂ ਇਹਨੂੰ ਕੀ ਕਰਨਾ, ਥੋੜ੍ਹਾ ਜਿਹਾ ਇਹਨੂੰ ਉਬਾਲ ਕੇ ਇਹਨੂੰ ਜਾਂ ਤਾਂ ਕਰੋ ਵੀ ਰਾਤ ਨੂੰ ਥੋੜ੍ਹੇ ਜਿਹੇ ਪੱਤੇ ਪਾ ਕੇ ਤੇ ਭਿਉਂ ਕੇ ਰੱਖ ਲਓ, ਉਹਨਾਂ ਨੂੰ ਸਵੇਰੇ ਮਸਲੋ, ਇੱਕ ਗਲਾਸ ਪਾਣੀ ਨੂੰ ਇੱਕ ਗਲਾਸ ਸੌਰੀ ਇੱਕ ਬਾਲਟੀ ਦੇ ਵਿੱਚ ਉਹਨੂੰ ਗਲਾਸ ਨੂੰ ਪਾ ਦਿਓ ਨਹਾਉਣ ਵਾਲੀ 'ਚ, ਉਹ ਤੋਂ ਬਾਅਦ ਇਸ਼ਨਾਨ ਕਰੋ। ਜਿਹੜੇ ਤੁਸੀਂ ਨਿੰਮ ਦੇ ਸਾਬਣ ਲੈਂਦੇ ਹੋ, ਬਾਜ਼ਾਰੋਂ ਲੈਂਦੇ ਹੋ, ਉਹਨਾਂ ਨਾਲੋਂ ਬਹੁਤ ਵਧੀਆ ਇਹ। ਬਾਜ਼ਾਰੂ ਸਾਨੂੰ ਸਾਬਣ ਲੈਣ ਦੀ ਲੋੜ ਨਹੀਂ, ਇਹ ਘਰੇ ਤੁਹਾਡਾ ਨੈਚੁਰਲ ਜਿਹੜਾ ਹੀ ਆ ਨਿੰਮ ਦਾ ਜਿਹੜਾ ਇੱਕ ਕਹਿੰਦੇ ਹੁੰਦੇ ਨੇ ਲਿਕੁਇਡ ਤਿਆਰ ਹੋ ਗਿਆ। ਰਾਤ ਨੂੰ ਭਿਉਂ ਕੇ ਰੱਖ ਦਿਓ, ਸਵੇਰੇ ਮਸਲ ਕੇ ਉਹਨਾਂ ਨੂੰ ਨਹਾਉਣ ਵਾਲੀ ਬਾਲਟੀ ਦੇ ਵਿੱਚ ਪਾ ਕੇ ਇਸ਼ਨਾਨ ਕਰੋ ਉਹਦਾ।
ਕਿਆ ਬਾਤ, ਕਿਆ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਸਾਡੇ ਨਾਲ ਇੱਕ ਵਾਰ ਮੁੜ ਤੋਂ ਡਾਕਟਰ ਸਾਹਿਬ ਨਾਲ ਜੁੜਦੇ ਹਾਂ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਇਹਦਾ ਫੇਸ ਪੈਕ ਵੀ ਬਹੁਤ ਵਧੀਆ ਬਣ ਸਕਦਾ, ਫੇਸ ਮਾਸਕ ਬਹੁਤ ਵਧੀਆ ਬਣ ਸਕਦਾ, ਬਿਊਟੀ ਪਾਰਲਰਾਂ ਦੇ ਜਾਣ ਦੀ ਲੋੜ ਹੀ ਨਹੀਂ ਪੈਣੀ ਸਾਡੀਆਂ ਭੈਣਾਂ ਜਿਹੜੀਆਂ ਇਸ ਵੇਲੇ ਵੀਡੀਓ ਦੇਖ ਰਹੀਆਂ ਨੇ।
ਹਾਂਜੀ, ਇਹਦਾ ਨਾ ਜਿਵੇਂ ਲਿਕੁਇਡ ਵੀ ਬਣਾ ਸਕਦੇ ਹਾਂ ਅਤੇ ਫੇਸ ਪੈਕ ਦੂਜਾ ਵੀ ਬਣਾ ਸਕਦੇ ਹਾਂ।
ਉਹ ਕਿਵੇਂ ਜੀ?
ਜਿਵੇਂ ਇਹਨੂੰ ਉਬਾਲ ਲੈਣਾ, ਉਬਾਲ ਕੇ ਜਿਹੜਾ ਪਾਣੀ ਆ ਉਹਦੇ ਨਾਲ ਕਾਟਨ ਨਾਲ ਪਹਿਲਾਂ ਸਾਰਾ ਸਾਫ਼ ਕਰ ਲੈਣਾ ਫੇਸ।
ਠੀਕ ਹੈ,
ਫੇਸ ਸਾਫ਼ ਕਰਕੇ ਜਿਹੜਾ ਪਾਣੀ ਥੋੜ੍ਹਾ ਜਿਹਾ ਰਹਿ ਗਿਆ ਉਹਨੂੰ ਮੁਲਤਾਨੀ ਮਿੱਟੀ ਦੇ ਵਿੱਚ ਘੋਲ ਕੇ ਉਹਦਾ ਫੇਸ ਪੈਕ ਬਣਾ ਕੇ ਲਾ ਲੈਣਾ।
ਮਤਲਬ ਮੁਲਤਾਨੀ ਮਿੱਟੀ ਜਿਹਦਾ ਮਿਕਸ ਕਰਕੇ ਅਸੀਂ ਬਣਾ ਕੇ ਲਾ ਲਈ।
ਹਾਂਜੀ।
ਕਿੰਨੇ ਦਿਨਾਂ 'ਚ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੇਗਾ ਜੀ ਡਾਕਟਰ ਸਾਹਿਬ?
ਜੇ ਜ਼ਿਆਦਾ ਨਿਕਲਦੇ ਨੇ ਤਾਂ ਇਹਨੂੰ ਪੀਣਾ ਵੀ ਚਾਹੀਦਾ, ਨਹੀਂ ਤਾਂ ਥੋੜ੍ਹੇ ਦਿਨਾਂ 'ਚ ਇਹ ਸਾਫ਼ ਕਰ ਦਿੰਦਾ।
ਠੀਕ ਹੈ, ਅਸਰ ਦਿਖਾਉਂਦਾ।
ਹਾਂਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਹਾਡੇ ਕੋਲ ਜਿਹੜੇ ਨੁਸਖੇ ਫਾਰਮੂਲੇ ਨੇ ਬੂੰਦਾਂ ਵਾਲੇ, ਇਹ ਇਸ ਤਰ੍ਹਾਂ ਦੇ ਦਰਖਤਾਂ ਦੇ ਵਿੱਚੋਂ ਹੀ ਕੱਢਦੇ ਹੋ ਤੁਸੀਂ?
ਬਿਲਕੁਲ ਫਰੂਕੀ ਸਾਹਿਬ, ਆਪਾਂ ਕਿੰਨੀ ਵਾਰ ਦਿਖਾਏ, ਜਿਹੜੀ ਵੀਡੀਓ ਪਾਉਂਦੇ ਆਪਾਂ ਦਿਖਾਉਂਦੇ ਉਹਦੇ ਵਿੱਚ ਇਹਨਾਂ ਦਾ ਹੀ ਅਰਕ ਕੱਢਿਆ ਹੁੰਦਾ, ਇਹਨਾਂ ਹੀ ਜੜੀਆਂ ਬੂਟੀਆਂ ਦਾ ਅਸੀਂ ਅਰਕ ਕੱਢ ਕੇ ਇਹਨਾਂ ਦੇ ਜਿੰਨੇ ਵੀ ਵਧੀਆ ਰਿਜ਼ਲਟ। ਦੇਖੋ ਹੁਣ ਇਹ ਕੌੜੀ ਆ, ਜਦੋਂ ਅਸੀਂ ਇਹਦਾ ਅਰਕ ਕੱਢ ਲਿਆ ਮਿੱਠੀ ਹੋ ਜਾਣੀ ਆ, ਫਿਰ ਪਾਣੀ ਵਾਲਾ ਟੇਸਟ ਹੋ ਗਿਆ।
ਠੀਕ ਹੈ, ਕਿਆ ਬਾਤ, ਠੀਕ
ਸਾਡੇ ਵਾਲੇ ਜਿਹੜੇ ਅਰਕ ਨੇ ਉਹ ਕੌੜੇ ਨਹੀਂ ਹੁੰਦੇ, ਚਾਹੇ ਅਸੀਂ ਜ਼ਹਿਰ ਦੇ ਅਰਕ ਕੱਢ ਦਈਏ ਉਹ ਵੀ ਸਾਡੇ ਕੋਲੇ ਅੰਮ੍ਰਿਤ ਬਣ ਜਾਣਾ।
ਜੀ ਜੀ,
ਪਤਾ ਕੀ ਚੱਕਰ ਹੁੰਦਾ ਇਹ, ਜਿਹੜੇ ਹੁਣ ਇਹਦੇ ਹੁਣ ਦੇਖੋ ਪੱਤੇ ਨੇ, ਇਹਨਾਂ ਨੂੰ ਕੁੱਟ ਲਿਆ, ਰਸ ਹੋ ਗਿਆ ਕੌੜਾ, ਜਦੋਂ ਇਹਦੀ ਬੂੰਦ ਬੂੰਦ ਕੱਢ ਕੇ ਭਾਫ ਬਣ ਕੇ ਉਹ ਜਿਹੜੀ ਬੂੰਦ ਆ ਉਹ 'ਤੇ ਇਕੱਠੀ ਹੋਣੀ ਆ, ਉਹ ਜਾ ਕੇ ਜਦੋਂ ਡਰੋਪ ਬਣ ਬਣ ਕੇ ਘੁੰਮ ਘੁੰਮ ਕੇ ਕਵੈਲਾਂ ਦੇ ਵਿੱਚੋਂ ਦੀ ਬਾਹਰ ਆਉਣੀ ਆ ਤਾਂ ਉਹ ਇੱਕ ਅੰਮ੍ਰਿਤ ਤਿਆਰ ਹੋ ਜਾਂਦਾ।
ਕਿਆ ਬਾਤ,
ਜਦੋਂ ਉਹ ਅੰਮ੍ਰਿਤ ਦੀ ਕਹਿੰਦੇ ਹੁੰਦੇ ਨੇ ਇੱਕ ਬੂੰਦ ਅੰਦਰ ਜਾਣੀ ਆ, ਉਹ ਸਰੀਰ ਤੇ ਕੀ ਕਰੂਗੀ ਫਰੂਕੀ ਸਾਹਿਬ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਜੀ।
ਕਿਆ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਸੇ ਭੈਣ ਨੇ ਆਪਣੇ ਕੋਈ ਵੀ ਪ੍ਰੋਬਲਮ ਸਾਂਝੀ ਕਰਨੀ ਹੋਵੇ, ਜਿਹੜੀ ਪ੍ਰੋਬਲਮ ਉਹ ਆਪਣੇ ਪਰਿਵਾਰ ਨਾਲ ਨਹੀਂ ਸਾਂਝੀ ਕਰ ਸਕਦੀ, ਆਪਣੇ ਬੱਚਿਆਂ ਨਾਲ ਨਹੀਂ ਸਾਂਝੀ ਕਰ ਸਕਦੀ, ਆਪਣੇ ਈਵਨ ਕਿ ਬਹੁਤ ਸਾਰੀਆਂ ਪ੍ਰੋਬਲਮ ਇਦਾਂ ਦੀਆਂ ਸਾਡੀਆਂ ਭੈਣਾਂ ਨੂੰ ਹੋ ਜਾਂਦੀਆਂ ਨੇ ਕਿ ਉਹ ਹਸਬੈਂਡ ਨਾਲ ਵੀ ਸਾਂਝੀ ਨਹੀਂ ਕਰ ਸਕਦੀਆਂ, ਤੁਹਾਡੇ ਨਾਲ ਕਿਵੇਂ ਰਾਬਤਾ ਕੀਤਾ ਜਾਵੇ?
ਜਾਂ ਤਾਂ ਸਾਡੇ ਨਾਲ ਹੋਸਪਿਟਲ ਪਹੁੰਚ ਕੇ ਕੰਟੈਕਟ ਕੀਤਾ ਜਾਂਦਾ ਆ, ਜਾਂ ਸਾਡਾ ਸਟਾਫ ਆ, ਉਹਦੇ ਨਾਲ ਤੁਸੀਂ ਕੋਈ ਵੀ ਗੱਲ ਸ਼ੇਅਰ ਕਰ ਸਕਦੇ ਹੋ।
ਠੀਕ ਹੈ,
ਲੇਡੀਜ਼ ਸਟਾਫ ਹੈਗਾ, ਉਹਦੇ ਨਾਲ ਤੁਸੀਂ ਆਪਣੀ ਹਾਂ ਹਾਂਜੀ ਪ੍ਰੋਬਲਮ ਦੱਸ ਕੇ ਉਹਨਾਂ ਨੂੰ ਅਤੇ ਆਪਣੇ ਸਲੂਸ਼ਨ ਲੈ ਸਕਦੇ ਹੋ।
ਠੀਕ ਹੈ, ਤੁਹਾਡੇ ਤੱਕ ਰਾਬਤਾ ਹੋ ਜਾਂਦਾ ਫਿਰ? ਜੀ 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 ਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਤੇ ਫਿਰ ਅਗਰ ਫਿਜ਼ੀਕਲੀ ਕਿਸੇ ਨੇ ਮਿਲਣਾ ਹੈ ਤੇ ਉਹ ਕਿਸ ਤਰੀਕੇ ਨਾਲ ਮਿਲ ਸਕਦੇ?
ਹਾਂਜੀ, ਸਾਡਾ ਐਡਰੈਸ ਹੈਗਾ ਜੀ A P lighter homeopathy hospital, Ramgarh road, near Anand Vihar colony. ਸਾਡਾ ਸਮਾਂ ਹੈਗਾ ਜੀ ਦਸ ਤੋਂ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਨੂੰ ਦਸ ਤੋਂ ਤਿੰਨ ਵਜੇ ਤੱਕ। ਸਾਡੇ ਨੰਬਰ ਹੈਗੇ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਦੂਸਰਾ ਨੰਬਰ ਹੈਗਾ ਜੀ ਸਾਡਾ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਗੱਲ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਹੁਣ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਇਹ ਦਰਖਤ ਦੇ ਫਾਇਦੇ ਜਾਣਨ ਤੋਂ ਬਾਅਦ ਹੁਣ ਤੁਸੀਂ ਇਹ ਦਰਖਤ ਲੱਭਣਾ ਸ਼ੁਰੂ ਕਰ ਦਿਓਗੇ। ਤੁਹਾਨੂੰ ਦੇਖੋ ਬਹੁਤ ਸਾਰੀਆਂ ਥਾਵਾਂ ਤੇ ਇਦਾਂ ਦੇ ਦਰਖਤ ਹੈਗੇ ਨੇ ਜਿਹੜੇ ਆਮ ਕਰਕੇ ਸਾਨੂੰ ਮਿਲ ਜਾਂਦੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਤੁਸੀਂ ਦੂਰ ਕਰ ਸਕਦੇ ਹੋ। ਫਿਰ ਵੀ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਅਸੀਂ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਦਾ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਸਕਰੀਨ ਦੇ ਉੱਤੇ, ਤੁਸੀਂ ਉਹਨਾਂ ਨਾਲ ਗੱਲ ਕਰਕੇ ਵੀ ਇਸ ਨੁਸਖੇ ਦਾ ਫਾਇਦਾ ਲੈ ਸਕਦੇ ਹੋ। ਧੰਨਵਾਦ।